ਕੈਂਸਰ ਦਾ ਮਤਲਬ ਮੌਤ ਨਹੀਂ ਹੈ, ਕੈਂਸਰ ਦਾ ਇਲਾਜ ਹੋ ਸਕਦਾ, ਕੈਂਸਰ ਕਿਉਰੇਬਲ ਹੈ। ਜਿਹੜਾ ਦਸ ਲੱਖ ਦਾ ਜਿਹੜਾ ਉਹਨਾਂ ਨੇ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਬਣੇਗਾ, ਉਹਦੇ ਵਿੱਚ ਕੈਂਸਰ ਦਾ, ਸਾਰੇ ਕੈਂਸਰ ਦਾ ਉਹਦੇ ਵਿੱਚ ਇਲਾਜ ਹੋ ਸਕੇਗਾ। ਤੇ ਇਹ ਉਹਨਾਂ ਪਰਿਵਾਰਾਂ ਵਾਸਤੇ ਬਹੁਤ ਵੱਡੀ ਰੀਅਸ਼ੋਰੈਂਸ ਹੈ, ਉਹਨਾਂ ਦੇ ਇਲਾਜ ਵਾਸਤੇ, ਉਹਨਾਂ ਦੇ ਜਿਹੜੀ ਮਤਲਬ ਉਸ ਤੋਂ ਆਫਟਰ ਕੇਅਰ ਵਾਸਤੇ। ਪਹਿਲੀ ਸਟੇਜ 'ਤੇ ਜਾਂ ਦੂਜੀ ਸਟੇਜ 'ਤੇ ਫੜਿਆ ਜਾਵੇ ਤਾਂ ਕੈਂਸਰ ਨੂੰ ਕਿਉਰ ਕੀਤਾ ਜਾ ਸਕਦਾ। ਈਵਨ ਜਿਹੜਾ ਬਲੱਡ ਕੈਂਸਰ ਹੈ, ਉਹਨੂੰ ਵੀ ਬੋਨ ਮੈਰੋ ਟ੍ਰਾਂਸਪਲਾਂਟ ਨਾਲ ਕਿਉਰ ਕੀਤਾ ਜਾ ਸਕਦਾ, ਉਹਨੂੰ ਜੜ੍ਹੋਂ ਖਤਮ ਕੀਤਾ ਜਾ ਸਕਦਾ। ਅੱਜ ਵਿਸ਼ਵ ਕੈਂਸਰ ਦਿਵਸ ਹੈ ਜੀ, ਔਰ ਇਸ ਦਿਨ ਦੇ ਉੱਤੇ ਇਹਨੂੰ ਮਨਾਉਣ ਦਾ ਜਿਹੜਾ ਮਕਸਦ ਇਹ ਹੁੰਦਾ ਕਿ ਲੋਕਾਂ ਵਿੱਚ ਇਹਦੇ ਬਾਰੇ ਜਾਣਕਾਰੀ ਔਰ ਲੋਕਾਂ ਦੇ ਮਨ 'ਚੋਂ ਇਹਦਾ ਡਰ ਕੱਢਣਾ। ਕੈਂਸਰ ਦਾ ਮਤਲਬ ਮੌਤ ਨਹੀਂ ਹੈ, ਕੈਂਸਰ ਦਾ ਇਲਾਜ ਹੋ ਸਕਦਾ, ਕੈਂਸਰ ਕਿਉਰੇਬਲ ਹੈ। ਔਰ ਉਹਦੇ ਵਾਸਤੇ ਜਿਹੜੀ ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਕਿਸੇ ਬੰਦੇ ਨੂੰ ਕੈਂਸਰ ਡਾਇਗਨੋਸ ਹੁੰਦਾ ਤਾਂ ਉਹਦੀ ਪਹਿਲੀ ਥਾਟ ਉਹ ਮਤਲਬ ਉਹਦੇ ਨਾਲ ਇਕੱਲੇ ਇੰਡੀਵਿਜੂਅਲ ਨੂੰ ਤਾਂ ਹੁੰਦਾ ਹੀ ਹੁੰਦਾ ਉਹਦੇ 'ਤੇ ਅਸਰ ਜਿਹਨੂੰ ਕੈਂਸਰ ਹੁੰਦਾ, ਲੇਕਿਨ ਉਹਦੇ ਪਰਿਵਾਰ 'ਤੇ ਵੀ ਹੁੰਦਾ ਕਿ ਹੁਣ ਅਸੀਂ ਕੀ ਕਰਾਂਗੇ, ਉਹਦਾ ਖਰਚਾ ਕਿੱਥੋਂ ਕਰਾਂਗੇ, ਉਹਦਾ ਇਲਾਜ ਕਿਸ ਤਰ੍ਹਾਂ ਕਰਾਂਗੇ। ਉਹ ਵਾਲੀ ਚੀਜ਼ ਦਾ ਜਿਹੜਾ ਹੱਲ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਯੂਨੀਵਰਸਲ ਹੈਲਥ ਕੇਅਰ ਹੈ, ਜਿਹੜਾ ਦਸ ਲੱਖ ਦਾ ਜਿਹੜਾ ਉਹਨਾਂ ਨੇ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਬਣੇਗਾ, ਉਹਦੇ ਵਿੱਚ ਕੈਂਸਰ ਦਾ, ਸਾਰੇ ਕੈਂਸਰ ਦਾ ਉਹਦੇ ਵਿੱਚ ਇਲਾਜ ਹੋ ਸਕੇਗਾ। ਤੇ ਇਹ ਉਹਨਾਂ ਪਰਿਵਾਰਾਂ ਵਾਸਤੇ ਬਹੁਤ ਵੱਡੀ ਰੀਅਸ਼ੋਰੈਂਸ ਹੈ, ਉਹਨਾਂ ਦੇ ਇਲਾਜ ਵਾਸਤੇ, ਉਹਨਾਂ ਦੇ ਜਿਹੜੀ ਮਤਲਬ ਉਸ ਤੋਂ ਆਫਟਰ ਕੇਅਰ ਵਾਸਤੇ। ਲੇਕਿਨ ਇਹਦੇ ਨਾਲ ਨਾਲ ਅਸੀਂ ਜਿਹੜਾ ਅੱਜ ਦਾ ਦਿਨ ਹੈ, ਇਹਦੀ ਮਹੱਤਤਾ ਇਹ ਹੈ ਕਿ ਅਸੀਂ ਡਾਕਟਰ ਆਸ਼ੀਸ਼ ਗੁਲੀਆ ਜੀ ਭਾਬਾ ਕੈਂਸਰ ਹਸਪੀਟਲ ਦੇ ਨਾਲ ਮਿਲ ਕੇ ਕੈਂਸਰ ਦੀ ਰੋਕਥਾਮ ਕਿਵੇਂ ਕਰਨੀ ਹੈ, ਕੈਂਸਰ ਹੁੰਦਾ ਕਿਉਂ ਆ, ਕਾਮਨ ਕੈਂਸਰ ਕਿਹੜੇ ਕਿਹੜੇ ਆ, ਜਿਵੇਂ ਔਰਤਾਂ ਦੇ ਵਿੱਚ ਹੈ ਜਿਵੇਂ ਬੱਚੇਦਾਨੀ ਦਾ ਕੈਂਸਰ ਹੈ ਜਾਂ ਛਾਤੀ ਦਾ ਕੈਂਸਰ ਹੈ, ਬ੍ਰੈਸਟ 'ਤੇ ਜਿਹੜੇ ਸਰਵਾਈਕਲ ਕੈਂਸਰ ਹੈ, ਬੰਦਿਆਂ ਦੇ ਵਿੱਚ ਜਿਹੜਾ ਹੈਗਾ ਉਹ ਗਦੂਦ ਦਾ ਕੈਂਸਰ ਜਿਹਨੂੰ ਅਸੀਂ ਪ੍ਰੋਸਟੇਟ ਕੈਂਸਰ ਕਹਿੰਦੇ ਹਾਂ। ਇਸੇ ਤਰ੍ਹਾਂ ਹੈਡ ਐਂਡ ਨੈਕ the cancer ਹੁਣ ਆਪਣੇ ਕੁਝ ਇੱਕ ਏਰੀਆਜ਼ ਦੇ ਵਿੱਚ ਜਿਹੜਾ ਹੈਗਾ ਲੰਗ ਦਾ ਕੈਂਸਰ ਵੀ ਬਹੁਤ ਵੱਧ ਰਿਹਾ, ਸਾਰਕੋਮਾ, ਹੋਰ ਜਿਹੜੇ ਛੇ ਸੱਤ ਕਾਮਨ ਕੈਂਸਰ ਹੈ, ਉਹਦੇ ਵਾਸਤੇ ਆਪਾਂ ਪਹਿਲੀ ਗੱਲ ਤਾਂ ਵੀ ਉਹਨਾਂ ਦਾ ਜਿਹੜਾ ਹੈਗਾ ਡਾਇਗਨੋਸ ਜੇ ਉਹ ਜੇ ਜਲਦੀ ਫੜਿਆ ਜਾਵੇ, ਜੇ ਸ਼ੁਰੂ 'ਚ ਫੜਿਆ ਜਾਵੇ, ਪਹਿਲੀ ਸਟੇਜ 'ਤੇ ਜਾਂ ਦੂਜੀ ਸਟੇਜ 'ਤੇ ਫੜਿਆ ਜਾਵੇ ਤਾਂ ਕੈਂਸਰ ਨੂੰ ਕਿਉਰ ਕੀਤਾ ਜਾ ਸਕਦਾ। ਈਵਨ ਜਿਹੜਾ ਬਲੱਡ ਕੈਂਸਰ ਹੈ, ਉਹਨੂੰ ਵੀ ਬੋਨ ਮੈਰੋ ਟ੍ਰਾਂਸਪਲਾਂਟ ਨਾਲ ਕਿਉਰ ਕੀਤਾ ਜਾ ਸਕਦਾ, ਉਹਨੂੰ ਜੜ੍ਹੋਂ ਖਤਮ ਕੀਤਾ ਜਾ ਸਕਦਾ, ਬੰਦਾ ਨਾਰਮਲ ਜ਼ਿੰਦਗੀ ਲੀਡ ਕਰ ਸਕਦਾ। ਤੇ ਇੱਕ ਤਾਂ ਉਹਦਾ ਅਰਲੀ ਡਿਟੈਕਸ਼ਨ ਹੈ, ਉਹਦੇ ਬਾਰੇ ਅਸੀਂ ਵਿਚਾਰ ਵਟਾਂਦਰਾ ਕਰਦੇ ਹਾਂ, ਤੇ ਦੂਜਾ ਹੈਗਾ ਜੀ ਰੋਕਥਾਮ ਵਾਸਤੇ। ਜਿਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ, ਮਾਨ ਸਰਕਾਰ ਨੇ ਸੀ ਐਮ ਦੀ ਯੋਗਸ਼ਾਲਾ, ਜਿਹਦੇ ਵਿੱਚ ਤਕਰੀਬਨ ਦੋ ਲੱਖ ਬੰਦੇ, ਪੌਣੇ ਦੋ ਦੋ ਲੱਖ ਬੰਦੇ ਰੋਜ਼ ਯੋਗਾ ਕਰਦੇ ਆ। ਜਿਹੜੀ ਡਾਈਟ ਹੈ ਉਹ ਸਾਡੀ ਕੁਦਰਤੀ ਹੋਣੀ ਚਾਹੀਦੀ ਹੈ, ਜੋ ਕੁਦਰਤ ਨੇ ਪੈਦਾ ਕੀਤਾ, ਸਬਜ਼ੀਆਂ, ਫਲ, ਫਰੂਟ, ਜੋ ਵੀ ਕੁਦਰਤ ਨੇ ਉਸ ਤਰ੍ਹਾਂ ਹੀ ਖਾਇਆ ਜਾਏ ਉਹ। ਮਤਲਬ ਜੇ ਆਪਣੀ ਡਾਈਟ ਜਿੰਨੀ ਨੈਚੁਰਲ ਹੋਏਗੀ, ਜਿੰਨੀ ਘੱਟ ਡੱਬਾ ਬੰਦ, ਜਿੰਨੀ ਘੱਟ ਪ੍ਰੋਸੈਸਡ ਜਾਂ ਰਿਫਾਈਨਡ ਹੋਏਗੀ, ਉਨਾ ਹੀ ਸਾਨੂੰ ਕੈਂਸਰ, ਓਬੈਸਿਟੀ, ਕਿਉਂਕਿ ਜਿਹੜੀ ਓਬੈਸਿਟੀ ਆ ਉਹਨੂੰ ਮਦਰ ਆਫ ਆਲ ਡਿਜ਼ੀਜ਼ਸ ਆ, ਉਹਦੇ ਨਾਲ ਬਲੱਡ ਪ੍ਰੈਸ਼ਰ ਵੀ ਹੁੰਦਾ, ਸ਼ੂਗਰ ਵੀ ਹੁੰਦਾ, ਕੈਂਸਰ ਵੀ ਹੁੰਦਾ। ਤੇ ਇਸ ਤੋਂ ਸਿਵਾਏ ਜਿਹੜਾ ਸਾਡੇ ਹੱਥ ਵਿੱਚ ਆ ਵੀ ਜੇ ਅਸੀਂ ਤੰਬਾਕੂ ਦਾ ਔਰ ਇਹਦੇ ਨਾਲ ਨਾਲ ਜੇ ਅਸੀਂ ਸ਼ਰਾਬ ਦਾ ਸੇਵਨ ਘੱਟ ਕਰਾਂਗੇ, ਵਰਜਿਸ਼ ਕਰਾਂਗੇ, ਯੋਗਾ ਕਰਾਂਗੇ, ਹੈਲਦੀ ਖਾਣਾ ਖਾਵਾਂਗੇ ਤਾਂ ਕੈਂਸਰ ਹੋਣ ਦੇ ਚਾਂਸਸ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਘੱਟ ਜਾਂਦੇ ਆ। ਜੈਨੇਟਿਕਸ ਦਾ ਇੱਕ ਦੋ ਪਰਸੈਂਟ ਪੰਜ ਪਰਸੈਂਟ ਰੋਲ ਹੁੰਦਾ, ਇਸ ਤੋਂ ਜ਼ਿਆਦਾ ਰੋਲ ਨਹੀਂ ਹੁੰਦਾ। ਜ਼ਿਆਦਾ ਤੁਹਾਡੀ ਹਵਾ, ਪਾਣੀ, ਖੁਰਾਕ ਔਰ ਤੁਹਾਡਾ ਆਹਾਰ ਤੇ ਵਿਹਾਰ, ਜੇ ਆਪਾਂ ਉਹ ਠੀਕ ਰੱਖਾਂਗੇ ਤਾਂ ਆਪਾਂ ਇਸ ਨਾਮੁਰਾਦ ਬਿਮਾਰੀ ਤੋਂ ਬਚ ਵੀ ਸਕਦੇ ਹਾਂ। ਜੇ ਰੱਬ ਨਾ ਕਰੇ ਹੋ ਜਾਏ ਤਾਂ ਉਹਨੂੰ ਜਲਦੀ ਡਾਇਗਨੋਸ ਕਰਕੇ ਉਹਨੂੰ ਉਸ ਤੋਂ ਆਪਾਂ ਛੁਟਕਾਰਾ ਵੀ ਪਾ ਸਕਦੇ ਹਾਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਜਿਹੜਾ ਮਕਸਦ ਹੈ, ਜਿਹੜਾ ਬਾਬਾ ਕੈਂਸਰ ਹਸਪੀਟਲ ਨਾਲ ਸਾਡੀ ਕੋਲੈਬੋਰੇਸ਼ਨ ਹੈ, ਵੀ ਜਿਹੜੀਆਂ ਫੈਮਿਲੀਜ਼ ਹੈਗੀਆਂ ਉਹਨਾਂ ਦਾ ਇਲਾਜ ਫ੍ਰੀ ਕਰਾਉਣਾ, ਉਹਨਾਂ ਨੂੰ ਕਰਜ਼ਾਈ ਨਹੀਂ ਹੋਣ ਦੇਣਾ, ਉਹਨਾਂ ਨੂੰ ਟੁੱਟਣ ਨਹੀਂ ਦੇਣਾ। ਔਰ ਇਹ ਅਸੀਂ ਜਿਹੜਾ ਦੋਨੋਂ ਮਿਲ ਕੇ ਮੈਂ ਐਪਰੀਸ਼ੀਏਟ ਕਰਦਾ ਜਿਹੜੀ ਇਹਨਾਂ ਦੀ ਕੰਟਰੀਬਿਊਸ਼ਨ ਹੈ, ਕਿਉਂਕਿ ਜਿਹੜਾ ਕੈਂ- ਜਿਹੜਾ ਟਾਟਾ ਮੈਮੋਰੀਅਲ ਕੈਂਸਰ ਹਸਪੀਟਲ ਹੈ, ਜਦੋਂ ਮੈਂ ਛੋਟਾ ਜਿਹਾ ਬੱਚਾ ਵੀ ਹੁੰਦਾ ਸੀ ਉਦੋਂ ਵੀ ਸੁਣਦੇ ਹੁੰਦੇ ਸੀ ਵੀ ਜਦੋਂ ਨਾਰਥ ਇੰਡੀਆ 'ਚ ਕਿਸੇ ਨੂੰ ਕੈਂਸਰ ਹੁੰਦਾ ਸੀ, ਕਹਿੰਦੇ ਵੀ ਉਹ ਤਾਂ ਫੈਲ ਗਿਆ ਹੈਗਾ ਤੇ ਉਹਨੂੰ ਹੁਣ ਟਾਟਾ ਮੈਮੋਰੀਅਲ, ਉਦੋਂ ਬੰਬੇ ਹੁੰਦਾ ਸੀ, ਹੁਣ ਮੁੰਬਈ ਆ, ਵੀ ਬੰਬੇ ਲੈ ਗਏ ਉਹਨੂੰ। ਤੇ ਅਕਸਰ ਉੱਥੋਂ ਬੰਦਾ ਵਾਪਸ ਨਹੀਂ ਆਉਂਦਾ ਸੀ ਜਿੰਦਾ, ਕਿਉਂਕਿ ਉਹ ਲੇਟ ਸਟੇਜ 'ਤੇ ਜਾਂਦਾ ਸੀ, ਬਹੁਤ ਲੇਟ ਜਾਂਦੇ ਸੀ। ਬਟ ਹੁਣ ਹਾਲਾਤ ਬਦਲ ਗਏ ਆ ਤੇ ਹੁਣ ਅਸੀਂ ਕੈਂਸਰ ਦਾ ਇਲਾਜ ਵੀ ਕਰ ਸਕਦੇ ਹਾਂ। ਔਰ ਇਹ ਜਿਹੜਾ ਸੈਂਟਰ ਹੈ ਇਹ ਪੰਜਾਬ ਦੇ ਨਾਲ ਨਾਲ ਜਿੰਨੇ ਵੀ ਤੁਹਾਡੇ ਯੂਟੀ ਤੋਂ ਹਿਮਾਚਲ, ਹਰਿਆਣਾ, ਜੰਮੂ ਐਂਡ ਕਸ਼ਮੀਰ, ਉੱਤਰਾਖੰਡ, ਯੂਪੀ, ਰਾਜਸਥਾਨ, ਮਤਲਬ ਸੱਤ ਅੱਠ ਸਟੇਟਸ ਦੇ ਜਿਹੜੇ ਪੇਸ਼ੈਂਟਸ ਇੱਥੇ ਆਉਂਦੇ ਆ ਉਹਨਾਂ ਨੂੰ ਬੈਨੀਫਿਟ ਹੁੰਦਾ। ਤੇ ਅਸੀਂ ਮੈਂ ਉਮੀਦ ਕਰਦਾ ਕਿ ਬਾਕੀ ਸਟੇਟਸ ਵੀ ਕਰਨਗੀਆਂ। ਜਿਹੜੇ ਪੰਜਾਬ ਤੋਂ ਬੰਦੇ ਆਉਣਗੇ ਉਹਨਾਂ ਦਾ ਇੱਥੇ ਕਾਰਡ ਬਣੇਗਾ ਤੇ ਉਹਨਾਂ ਦਾ ਦਸ ਲੱਖ ਦਾ ਫ੍ਰੀ ਇੱਥੇ ਇਲਾਜ ਹੋਏਗਾ। ਤੇ ਹੋਰ ਵੀ ਸਾਡੀ ਕੋਲੈਬੋਰੇਸ਼ਨ ਹੈਗੀ ਆ ਥਰੂ ਟੈਲੀਮੈਡੀਸਨ, ਜਿਹੜੀ ਡੇ ਕੇਅਰ ਸੈਂਟਰਸ ਹੈਗੇ ਆ ਸਾਡੇ ਸਾਰੇ ਪੰਜਾਬ 'ਚ ਬਣ ਰਹੇ ਆ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ, ਉਹਨਾਂ ਨੂੰ ਅਸੀਂ ਇਸ ਸੈਂਟਰ ਦੇ ਨਾਲ ਲਿੰਕ ਕਰਕੇ, ਮੈਡੀਕਲ ਕਾਲਜ ਨਾਲ ਲਿੰਕ ਕਰਕੇ ਲੋਕਾਂ ਨੂੰ ਜਿਹੜੀ ਹੈਗੀ ਇੱਕ ਵਾਰੀ ਇੱਥੇ ਆ ਗਿਆ ਪੇਸ਼ੈਂਟ, ਡਾਇਗਨੋਸ ਹੋ ਗਿਆ, ਬਾਕੀ ਉਹਨਾਂ ਦਾ ਇਲਾਜ ਹੈ ਜਿਹੜਾ ਕੀਮੋਥੈਰੇਪੀ ਉਹਨਾਂ ਦੇ ਆਪਣੇ ਜ਼ਿਲ੍ਹੇ ਚੱਲੀ ਜਾਏਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।